ਸੋ ਆਹ ਤੁਸੀਂ ਚੈੱਕ ਕਰ ਲਓ, ਇੱਕ ਬਹੁਤ ਵੱਡੀ ਤੁਹਾਨੂੰ ਚੀਜ਼ ਦਿਖਾ ਰਹੇ ਆ। ਬਾਈ ਜੀ ਦੀ ਫੋਟੋ ਆ, 8 ਸਾਲ ਪਹਿਲਾਂ ਦੀ ਨਹੀਂ, 8 ਮਹੀਨੇ ਪੁਰਾਣੀ ਫੋਟੋ ਦਿਖਾ ਰਹੇ ਆ, ਜਿੱਥੇ ਬਾਈ ਜੀ ਦਾ 1 ਕੁਆਂਟਲ 84 ਕਿਲੋ ਭਾਰ ਸੀ, ਅੱਜ ਰਹਿ ਗਿਆ 96 97 ਕਿਲੋ, ਮਤਲਬ 88 ਕਿਲੋ ਭਾਰ ਘਟਾਇਆ ਸਿਰਫ 8 ਮਹੀਨੇ 'ਚ। ਬਾਈ ਜੀ, ਕੋਈ ਦਿੱਕਤ ਆਈ ਤੁਹਾਨੂੰ? ਕਿਉਂਕਿ ਇੰਨਾ ਭਾਰ ਬੋਡੀ ਦੇ ਵਿੱਚੋਂ ਨਿਕਲਣਾ ਤੇ ਕੋਈ ਕਮਜ਼ੋਰੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ?
ਨਹੀਂ ਨਹੀਂ ਵੀਰ ਜੀ, ਕਮਜ਼ੋਰੀ ਤਾਂ ਕੀ ਆਉਣੀ ਹੈ ਜੀ, ਮੇਰੇ ਦੋ ਤਿੰਨ ਮੈਡੀਕਲ ਇਸ਼ੂ ਵੀ ਸੋਲਵ ਹੋਏ ਨੇ ਜੀ ਇਹਦੇ ਨਾਲ।
ਮੈਂ ਲਾਸਟ ਈਅਰ ਕੀਤਾ ਸੀਗਾ ਜੀ। ਪਹਿਲਾਂ ਮੇਰਾ 87 ਕਿਲੋ ਵਜਨ ਸੀ, ਹੁਣ 61 ਕਿਲੋ ਵਜਨ ਆ। ਮਤਲਬ 2.5 ਮਹੀਨਿਆਂ ਦੇ ਵਿੱਚ ਮੈਂ ਆਪਣਾ 26 ਕਿਲੋ weight ਘਟਾਇਆ ਸੀਗਾ ਜੀ। ਮਤਲਬ ਇਹ ਨਹੀਂ ਸੀ ਪਤਾ ਵੀ ਮੋਟਾਪੇ ਦੇ ਕਾਰਨ ਇੰਨੇ ਹੈਲਥ ਇਸ਼ੂ ਸੀਗੇ, ਜਿਵੇਂ ਮਾਈਗ੍ਰੇਨ ਦਾ ਦਰਦ ਹੋ ਗਿਆ, ਸਰਵਾਈਕਲ ਹੋ ਗਿਆ, ਥਾਇਰਾਇਡ ਹੋ ਗਿਆ, ਇਹ ਸਾਰੀਆਂ ਬਹੁਤ ਪ੍ਰੋਬਲਮ ਸੀਗੀਆਂ ਮੈਨੂੰ। ਬਟ ਹੁਣ ਠੀਕ ਆ, ਪਹਿਲਾਂ ਨਾਲੋਂ ਐਕਟਿਵ ਹਾਂ।
ਤੁਸੀਂ ਲਿਖ ਕੇ ਲਾਇਆ ਜੀ, ਚੈਲੰਜ ਕਰ ਰਹੇ ਹੋ ਵੀ ਕੋਈ ਐਕਸਰਸਾਈਜ਼ ਕਰਨ ਦੀ ਲੋੜ ਨਹੀਂ, ਕੋਈ ਖਾਣਾ ਛੱਡਣ ਦੀ ਲੋੜ ਨਹੀਂ।
ਹਾਂਜੀ। ਜੀ ਸਰ।
ਮੈਨੂੰ ਇਹ ਦੱਸੋ ਵੀ ਬੜੇ ਵੱਡੇ ਤੁਸੀਂ ਬੈਨਰ ਲਾਏ ਹੋਏ ਆ, 20 ਕਿਲੋ ਭਾਰ ਘਟ ਗਿਆ, ਕਿਤੇ 40 ਕਿਲੋ, ਇਹ ਕਿੱਦਾਂ ਤੁਸੀਂ ਕਰ ਰਹੇ ਹੋ?
ਹਾਂਜੀ। ਹਾਂਜੀ, ਸਾਡੇ ਕੋਲ ਨਿਊਟ੍ਰੀਸ਼ਨ ਹੈ ਇੱਕ ਤਰ੍ਹਾਂ ਦਾ, ਨਿਊਟ੍ਰੀਸ਼ਨ ਦੇ ਨਾਲ ਆਪਾਂ weight loss ਕਰਾਉਂਦੇ।
ਜਦੋਂ ਜ਼ਿਆਦਾ ਹੁੰਦਾ ਪਤਾ ਹੀ ਹੈ ਜੀ, ਜੋੜਾਂ ਦਾ ਦਰਦ ਨਾਰਮਲੀ ਹੀ ਆ ਇਹਦਾ ਇਸ਼ੂ, ਬਾਕੀ ਹੋਰ ਬਥੇਰੇ ਹੁੰਦੇ ਆ ਜੀ, ਪਰ ਇਹਨਾਂ ਨਾਲ ਸਾਰੇ ਸੋਲਵ ਵੀ ਹੋਏ ਆ।
ਜਦੋਂ ਭਾਰ ਘਟਾਉਣਾ ਉਹ ਤਾਂ ਮਨ 'ਚ ਇਹ ਗੱਲ ਹੁੰਦੀ ਆ ਵੀ ਤੁਸੀਂ ਆਪਣਾ ਖਾਣਾ ਛੱਡੋ ਜਾਂ ਤੁਸੀਂ ਜਿਮ 'ਚ ਜਾ ਕੇ ਕਰੋ। ਮੈਡਮ ਕਹਿੰਦੇ ਖਾਣਾ ਛਡਾਉਣਾ ਨਹੀਂ ਹੈਗਾ, ਜਿਮ ਜਾਣ ਦੀ ਲੋੜ ਨਹੀਂ, ਯੋਗਾ ਜਾਣ ਦੀ ਲੋੜ ਨਹੀਂ। ਫਿਰ ਤੁਸੀਂ ਕਿੱਦਾਂ ਰੂਟੀਨ ਸੀਗੀ ਤੁਹਾਡੀ ਰੋਜ਼ ਦੀ?
ਬਸ ਉਹੀ ਆ ਜੀ, ਜਿਹੜਾ ਇਹਨਾਂ ਨੇ ਨਿਊਟ੍ਰੀਸ਼ਨ ਦਿੱਤਾ ਉਹ ਤੇ ਬਾਕੀ ਆਪਣੀ ਡਾਈਟ ਪਲਾਨ ਫੋਲੋ ਕੀਤਾ ਵਾ ਜੀ, ਉਹਦੇ ਨਾਲ ਹੀ ਰਿਜ਼ਲਟ ਮਿਲਿਆ ਸਾਨੂੰ।
ਵੱਡਾ ਚੈਲੰਜ ਇਹ ਆ ਵੀ ਤੁਹਾਨੂੰ ਕੋਈ ਐਕਸਰਸਾਈਜ਼ ਕਰਨ ਦੀ ਲੋੜ ਨਹੀਂ, ਕੋਈ ਡਾਈਟ ਕਰਨ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦਾ ਜਿਮ ਜਾਣ ਦੀ ਲੋੜ ਨਹੀਂ, ਨਾ ਯੋਗਾ ਕਰਨ ਦੀ ਲੋੜ ਆ। ਤੇ ਜੋ ਇਹਨਾਂ ਵੱਲੋਂ ਡਾਈਟ ਪਲਾਨ ਤੁਹਾਨੂੰ ਦਿੱਤਾ ਜਾਣਾ, ਉਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। 3 ਦਿਨਾਂ ਦੇ ਅੰਦਰ ਅੰਦਰ ਰਿਜ਼ਲਟ ਦੇਣ ਦੀ ਗਾਰੰਟੀ ਦੇ ਰਹੇ ਆ। ਜਿਹੜੇ ਬਾਹਰਲੀ ਕੰਟਰੀਆਂ 'ਚ ਬੈਠੇ ਆ ਲੋਕ, ਕੀ ਤੁਹਾਡੇ ਕੋਲ ਉੱਥੇ ਕਸਟਮਰ ਹੈਗੇ ਆ, ਜਾਂ ਜੇ ਉਹਨਾਂ ਨੇ ਕੋਈ ਡਾਈਟ ਪਲਾਨ ਲੈਣਾ ਉਹ ਵੀ ਤੁਹਾਨੂੰ ਕੰਟੈਕਟ ਕਰ ਸਕਦਾ?
ਹਾਂਜੀ, ਪ੍ਰੋਪਰ ਕਰ ਸਕਦੇ ਨੇ ਜੀ, ਰਿਜ਼ਲਟ ਸਾਡੇ ਬਹੁਤ ਵਧੀਆ ਨੇ ਜਿਹੜੇ ਬਾਹਰ ਵੀ ਕਰਦੇ ਪਏ ਨੇ।
ਰੂਟੀਨ ਬਸ ਜੀ ਇਹੀ, ਪਹਿਲਾਂ ਤਾਂ ਜਿਵੇਂ ਸੁਬਾਹ ਉੱਠਣਾ, ਥੋੜ੍ਹਾ ਵੋਕ ਕਰ ਲੈਂਦੇ ਹਾਂ। ਉਸ ਤੋਂ ਬਾਅਦ ਜਿਹੜੀ ਵੀ ਡਾਈਟ ਪਲਾਨ ਆਉਂਦੀ ਸੀਗੀ ਉਹ ਫੋਲੋ ਕਰਦੇ ਸੀ। ਕੋਈ ਐਵੇਂ ਨਹੀਂ ਹੈਗਾ ਵੀ ਔਖਾ ਲੱਗਦਾ ਸੀਗਾ, ਘਰ ਦਾ ਹੀ ਖਾਣਾ ਖਾਂਦੇ ਸੀਗੇ, ਕੋਈ ਔਖਾ ਨਹੀਂ ਲੱਗਿਆ, ਬਹੁਤ ਈਜ਼ੀਲੀ weight lose.
ਸੋ ਹੁਣ ਤੁਸੀਂ ਆਪਣੇ ਮਨ ਤੋਂ ਬੋਝ ਲਾਹ ਦਿਓ ਵੀ ਤੁਸੀਂ ਪਤਲੇ ਨਹੀਂ ਹੋ ਸਕਦੇ। ਹੁਣ ਮਨ ਤੋਂ ਬੋਝ ਲਾਹ ਦਿਓ ਵੀ ਤੁਹਾਡੇ ਬੱਚੇ ਛੋਟੇ ਆ, ਉਹਨਾਂ ਦੇ ਕੱਦ ਨਹੀਂ ਲੰਬੇ ਹੋ ਸਕਦੇ। ਇਹ ਵੀ ਬੋਝ ਲਾਹ ਦਿਓ ਜੇ ਤੁਸੀਂ ਬਾਹਲੇ ਪਤਲੇ ਹੋ, ਤੁਹਾਡਾ ਭਾਰ ਨਹੀਂ ਵੱਧ ਸਕਦਾ। ਸਾਰਾ ਹੀ ਕੁਝ ਹੋ ਸਕਦਾ। ਤੁਸੀਂ ਲੁਧਿਆਣਾ ਸ਼ਹਿਰ ਆਉਣਾ ਹੈਗਾ, Preet Nutrition Club, ਜਿਹੜੇ ਗਰੰਟੀ ਲੈ ਰਹੇ ਆ, ਜ਼ਿੰਮੇਵਾਰੀ ਲੈ ਰਹੇ ਆ। ਇੱਥੋਂ ਤੱਕ ਦਾਅਵਾ ਆ ਕੋਈ ਤੁਹਾਨੂੰ ਜਿਮ ਜਾਣ ਦੀ ਲੋੜ ਤਾਂ ਹੈ ਹੀ ਨਹੀਂ, ਪਰ ਜੇ 3 ਦਿਨਾਂ ਦੇ ਵਿੱਚ ਭਾਰ ਨਹੀਂ ਘਟਦਾ, ਇਹਨਾਂ ਦੇ ਅਕੋਰਡਿੰਗ ਤੁਸੀਂ ਚੱਲਦੇ ਹੋ, ਤੁਹਾਨੂੰ ਪੈਸੇ ਤੁਹਾਡੇ ਵਾਪਸ ਕਰ ਦਿੰਦੇ ਆ। ਕਿਉਂਕਿ ਅੱਜ ਅਸੀਂ ਪਹੁੰਚ ਚੁੱਕੇ ਹਾਂ ਲੁਧਿਆਣਾ ਸ਼ਹਿਰ Preet Nutrition Club ਦੇ ਵਿੱਚ, ਜਿੱਥੇ ਬਹੁਤ ਸਾਰੇ ਲੋਕਾਂ ਨੇ ਆਪਣਾ ਵਜਨ ਘਟਾਇਆ ਆ, ਘਟਾਇਆ ਵੀ ਬਹੁਤ ਵੱਡੀ ਗਿਣਤੀ 'ਚ ਆ। ਕਿਸੇ ਨੇ 8 ਮਹੀਨੇ ਦੇ ਵਿੱਚ 80 ਕਿਲੋ ਘਟਾ ਲਿਆ, ਕਿਸੇ ਨੇ 40 ਕਿਲੋ ਘਟਾ ਲਿਆ, ਕਿਸੇ ਨੇ 20 ਕਿਲੋ ਘਟਾ ਲਿਆ। ਅੱਜ ਕਲਾਇੰਟ ਦੇ ਨਾਲ ਵੀ ਗੱਲ ਕਰਾਂਗੇ, ਪਰ ਵੱਡੀ ਗੱਲ ਕੀ ਹੈ, ਦੇਖੋ ਇਹਨਾਂ ਵੱਲੋਂ ਚੈਲੰਜ ਕੀਤਾ ਗਿਆ, ਕਹਿੰਦੇ ਚਾਹੇ ਤੁਸੀਂ ਭਾਰ ਵਧਾ ਲਓ ਚਾਹੇ ਭਾਰ ਘਟਾ ਲਓ, ਵੱਡਾ ਚੈਲੰਜ ਇਹ ਆ ਵੀ ਤੁਹਾਨੂੰ ਕੋਈ ਐਕਸਰਸਾਈਜ਼ ਕਰਨ ਦੀ ਲੋੜ ਨਹੀਂ, ਕੋਈ ਡਾਈਟ ਕਰਨ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦਾ ਜਿਮ ਜਾਣ ਦੀ ਲੋੜ ਨਹੀਂ, ਨਾ ਯੋਗਾ ਕਰਨ ਦੀ ਲੋੜ ਆ। ਤੇ ਜੋ ਇਹਨਾਂ ਵੱਲੋਂ ਡਾਈਟ ਪਲਾਨ ਤੁਹਾਨੂੰ ਦਿੱਤਾ ਜਾਣਾ, ਉਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ।
3 ਦਿਨਾਂ ਦੇ ਅੰਦਰ ਅੰਦਰ ਰਿਜ਼ਲਟ ਦੇਣ ਦੀ ਗਰੰਟੀ ਦੇ ਰਹੇ ਆ। ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਿਆ, ਮਨੀ ਬੈਕ ਦੀ ਗਰੰਟੀ, ਮਤਲਬ ਤੁਹਾਡੇ ਪੈਸੇ ਵਾਪਸ ਕਰ ਦੇਣੇ ਆ। ਹੁਣ ਆਪਾਂ ਅੰਦਰ ਜਾਵਾਂਗੇ, ਜਿਹੜੇ ਇੱਥੇ ਕਲਾਇੰਟ ਆ ਉਹਨਾਂ ਨਾਲ ਗੱਲ ਕਰਨੀ ਆ, ਜਿਹੜੇ ਦਿਲਪ੍ਰੀਤ ਮੈਡਮ ਆ ਉਹਨਾਂ ਨੂੰ ਪੁੱਛਾਂਗੇ ਵੀ ਅਕਸਰ ਇਹ ਸਾਰਾ ਹੋ ਕਿੱਦਾਂ ਰਿਹਾ। ਵੀਡੀਓ ਐਂਡ ਤੱਕ ਦੇਖ ਲਿਓ, ਤੁਹਾਡੀ ਸਿਹਤ ਨੂੰ ਸਹੀ ਕਰ ਦਿਆਂਗੇ, ਤੁਹਾਨੂੰ ਚੰਗਾ ਰਿਜ਼ਲਟ ਦੇਵਾਂਗੇ, ਬਿਮਾਰੀਆਂ ਤੋਂ ਤੁਹਾਨੂੰ ਨਿਜਾਤ ਮਿਲ ਜੂਗੀ। ਸੋ ਤੁਸੀਂ ਦੇਖ ਸਕਦੇ ਹੋ ਵੀ ਜਦੋਂ ਆਪਾਂ ਅੰਦਰ ਜਾਂਦੇ ਆ, ਆਹ ਦੇਖੋ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਆ। ਕਿਸੇ ਦਾ ਪਹਿਲਾਂ 130 ਕਿਲੋ ਭਾਰ ਸੀ, ਫਿਰ 94 ਕਿਲੋ ਰਹਿ ਗਿਆ, 95 ਕਿਲੋ ਵਾਲੇ ਦਾ 65 ਕਿਲੋ ਰਹਿ ਗਿਆ। ਕਿਸ ਤਰ੍ਹਾਂ ਤੁਸੀਂ ਦੇਖ ਲਓ ਜਿਹੜਾ ਕਿ 100 ਕਿਲੋ ਵਾਲੇ ਦਾ 83 ਕਿਲੋ ਰਹਿ ਗਿਆ। ਇਹ ਇੱਕ ਜਾਦੂ ਨਹੀਂ ਹੈਗਾ, ਇਹ ਤੁਹਾਨੂੰ ਸੱਚਾਈ ਦੱਸ ਰਹੇ ਆ। ਚਾਹੇ ਲੇਡੀਜ਼ ਵੀ ਹੈਗੀਆਂ, ਉਹਨਾਂ ਦਾ ਵੀ ਦੇਖੋ, ਕਿਸੇ ਦਾ 20 ਕਿਲੋ, ਕਿਸੇ ਦਾ 21 ਕਿਲੋ, ਕਿਸੇ ਦਾ 35 ਕਿਲੋ, ਇਦਾਂ ਭਾਰ ਘਟ ਰਿਹਾ ਆ। ਦਿਲਪ੍ਰੀਤ ਮੈਡਮ ਜਿਹੜੇ ਇੱਥੋਂ ਹੈੱਡ, ਉਹਨਾਂ ਨਾਲ ਗੱਲਬਾਤ ਕਰਦੇ ਆ। ਮੈਮ, ਇਹ ਤਾਂ ਇੱਕ ਚੈਲੰਜ ਆ ਬਹੁਤ ਵੱਡਾ, ਹਨਾ?
ਹਾਂਜੀ ਸਰ।
ਕੋਈ ਭਾਰ ਘਟਾਉਣਾ ਸੌਖਾ ਨਹੀਂ। ਜਦੋਂ ਕਿਤੇ ਗੱਲ ਕਰਦੇ ਆ, ਭਾਰ ਘਟਾਉਣ ਬਾਰੇ ਸੋਚਦੇ ਆ, ਮਨ 'ਚ ਇਹ ਗੱਲ ਆਉਂਦੀ ਵੀ ਜਿਮ ਜਾਓ ਵੀ 3-3 ਘੰਟੇ ਉੱਥੇ ਜਾ ਕੇ ਕਰੋ, ਫਿਰ ਤੁਸੀਂ ਉੱਦਾਂ ਦੀ ਖਾਣਾ ਖਾਓ, ਫਿਰ ਆਪਣਾ ਜਾਂ ਬੰਦ ਕਰੋ ਖਾਣਾ ਨਾ ਇਦਾਂ।
ਹਾਂਜੀ। ਹਾਂਜੀ ਜੀ ਜੀ।
ਤੁਸੀਂ ਲਿਖ ਕੇ ਲਾਇਆ ਜੀ, ਚੈਲੰਜ ਕਰ ਰਹੇ ਹੋ ਵੀ ਕੋਈ ਐਕਸਰਸਾਈਜ਼ ਕਰਨ ਦੀ ਲੋੜ ਨਹੀਂ, ਕੋਈ ਖਾਣਾ ਛੱਡਣ ਦੀ ਲੋੜ ਨਹੀਂ।
ਹਾਂਜੀ। ਜੀ ਸਰ।
ਮੈਨੂੰ ਇਹ ਦੱਸੋ ਵੀ ਬੜੇ ਵੱਡੇ ਤੁਸੀਂ ਬੈਨਰ ਲਾਏ ਹੋਏ ਆ, 20 ਕਿਲੋ ਭਾਰ ਘਟ ਗਿਆ, ਕਿਤੇ 40 ਕਿਲੋ, ਇਹ ਕਿੱਦਾਂ ਤੁਸੀਂ ਕਰ ਰਹੇ ਹੋ?
ਹਾਂਜੀ। ਹਾਂਜੀ, ਸਾਡੇ ਕੋਲ ਨਿਊਟ੍ਰੀਸ਼ਨ ਹੈ ਇੱਕ ਤਰ੍ਹਾਂ ਦਾ। ਨਿਊਟ੍ਰੀਸ਼ਨ ਦੇ ਨਾਲ ਆਪਾਂ weight loss ਕਰਾਉਂਦੇ ਹਾਂ, ਕਿਉਂਕਿ ਜਿਹੜਾ ਨਿਊਟ੍ਰੀਸ਼ਨ ਹੈ 40% ਕੰਮ ਕਰਦਾ, 60% ਤੁਹਾਡੀ ਹੋਮ ਡਾਈਟ ਕੰਮ ਕਰਦੀ ਹੈ ਜੀ।
ਜੀ।
ਜੀ ਸਰ।
ਸੋ ਤੁਸੀਂ ਇਹ ਵੀ ਕਹਿ ਰਹੇ ਹੋ ਵੀ ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਤੇ ਪੈਸੇ ਵਾਪਸ ਲੈ ਜਾਓ, ਐਡਾ ਵੱਡਾ ਚੈਲੰਜ ਜੀ।
ਬਿਲਕੁਲ ਜੀ, 3 ਦਿਨ ਦੀ ਮਨੀ ਬੈਕ ਗਰੰਟੀ ਹੁੰਦੀ ਹੈ ਜੀ। 3 ਦਿਨ 'ਚ ਤੁਹਾਡਾ ਕੋਈ ਫਰਕ ਨਹੀਂ ਪਿਆ, ਤੁਹਾਡੇ ਜਿੰਨੇ ਪੈਸੇ ਤੁਹਾਡੇ ਸਾਨੂੰ ਪੇ ਕੀਤੇ ਹੋਣਗੇ, ਤੁਹਾਡੇ ਸਾਰੇ ਵਾਪਸ ਹੋਣਗੇ।
ਸੋ ਜਿਨ੍ਹਾਂ ਨੇ ਤੁਹਾਡੇ ਕੋਲ ਆਉਣਾ, ਤੁਹਾਨੂੰ ਜੁਆਇਨ ਕਰਨਾ, ਭਾਰ ਘਟਾਉਣਾ, ਉਹਨਾਂ ਨੂੰ ਕਰਨਾ ਕੀ ਪੈਂਦਾ?
ਹਾਂਜੀ।
ਉਹਨਾਂ ਦੀ ਡੇਲੀ ਰੂਟੀਨ ਕੀ ਹੈਗੀ ਆ?
ਡੇਲੀ ਰੂਟੀਨ ਕੁਛ ਨਹੀਂ, ਉਹਨਾਂ ਨੇ ਸਾਨੂੰ ਸਿਰਫ WhatsApp 'ਤੇ ਆਪਣਾ ਹਾਈਟ ਤੇ weight ਭੇਜਣਾ ਡੇਲੀ, ਆਪਣਾ ਡਾਈਟ ਚਾਰਟ, ਸਾਡੇ ਡਾਈਟ ਪਲਾਨ ਜਾਂਦਾ ਸੋਰੀ ਸਾਡੇ ਵੱਲੋਂ, ਤੇ ਨਾਰਮਲੀ ਜਿਹੜਾ ਘਰ ਦਾ ਖਾਣਾ ਖਾ ਕੇ ਹੀ weight ਘਟਾਉਂਦੇ ਹਾਂ ਅਸੀਂ ਜੀ।
ਖਾਣਾ ਛੱਡਣ ਦੀ ਲੋੜ ਹੈ ਨਹੀਂ?
ਬਿਲਕੁਲ ਨਹੀਂ ਜੀ, ਬਿਲਕੁਲ।
ਤੁਹਾਡੇ ਕੋਲ ਕੋਈ ਐਗਜ਼ਾਮਪਲਸ ਹੈਗੀਆਂ ਜਿਨ੍ਹਾਂ ਤੋਂ ਪਤਾ ਲੱਗ?
ਹਾਂਜੀ, ਸਾਰੇ ਐਗਜ਼ਾਮਪਲ ਹੀ ਬੈਠੇ ਨੇ ਸਰ, ਮੇਰੇ ਕਸਟਮਰ ਹੀ ਨੇ ਜੀ।
ਜੀ। ਅੱਛਾ, ਸਾਰੇ ਕਸਟਮਰ ਆ।
ਹਾਂਜੀ।
ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ ਬਾਈ ਜੀ।
ਭਾਜੀ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਇੱਥੇ ਮੈਡਮ ਕੋਲ ਆਏ ਸੀ ਕਿੰਨਾ ਵਜਨ ਸੀਗਾ, ਹੁਣ ਕਿੰਨਾ ਭਾਰ ਆ ਤੁਹਾਡਾ?
ਮੇਰੇ 'ਚ ਭਾਜੀ 184 ਕਿਲੋ weight ਸੀ ਜੀ।
ਜੀ।
ਹਾਂਜੀ, ਤੇ ਹੁਣ ਮੇਰੇ 'ਚ 96 ਕਿਲੋ ਹੈ ਜੀ।
ਭਾਜੀ 184 ਕਿਲੋ ਭਾਰ ਸੀ ਤੁਹਾਡਾ, ਹੁਣ 96 ਕਿਲੋ, ਮੋਟਾ ਮੋਟਾ 88 86 88 ਕਿਲੋ ਘਟ ਗਿਆ ਭਾਰ ਤੁਹਾਡਾ।
ਹਾਂਜੀ, 96 ਕਿਲੋ ਜੀ। 88 ਕਿਲੋ weight ਘਟ ਗਿਆ ਜੀ।
ਤੁਸੀਂ ਕੋਈ ਪ੍ਰੂਫ ਦੇ ਸਕਦੇ ਹੋ? ਕਿਉਂਕਿ ਲੋਕਾਂ ਨੇ ਇਹ ਤਾਂ ਮੈਨੂੰ ਯਕੀਨ ਨਹੀਂ ਹੁੰਦਾ ਵੀ ਲੋਕ ਕਿੱਦਾਂ ਯਕੀਨ ਕਰਨਗੇ ਤੁਹਾਡੀ ਗੱਲ ਦਾ।
ਹਾਂਜੀ ਬਾਈ ਜੀ, ਮੈਂ ਤੁਹਾਨੂੰ ਬਾਈ ਜੀ ਪੁਰਾਣੀ ਪਿੱਕ ਦਿਖਾ ਸਕਦਾ ਜੀ ਆਪਣੀ।
ਸੋ ਆਹ ਤੁਸੀਂ ਚੈੱਕ ਕਰ ਲਓ, ਇੱਕ ਬਹੁਤ ਵੱਡੀ ਤੁਹਾਨੂੰ ਚੀਜ਼ ਦਿਖਾ ਰਹੇ ਆ। ਬਾਈ ਜੀ ਦੀ ਫੋਟੋ ਆ, 8 ਸਾਲ ਪਹਿਲਾਂ ਦੀ ਨਹੀਂ, 8 ਮਹੀਨੇ ਪੁਰਾਣੀ ਫੋਟੋ ਦਿਖਾ ਰਹੇ ਆ, ਜਿੱਥੇ ਬਾਈ ਜੀ ਦਾ 1 ਕੁਆਂਟਲ 84 ਕਿਲੋ ਭਾਰ ਸੀ, ਅੱਜ ਰਹਿ ਗਿਆ 96 97 ਕਿਲੋ, ਮਤਲਬ 88 ਕਿਲੋ ਭਾਰ ਘਟਾਇਆ ਸਿਰਫ 8 ਮਹੀਨੇ 'ਚ। ਬਾਈ ਜੀ ਕੋਈ ਦਿੱਕਤ ਆਈ ਤੁਹਾਨੂੰ? ਕਿਉਂਕਿ ਇੰਨਾ ਭਾਰ ਬਾਡੀ ਦੇ ਵਿੱਚੋਂ ਨਿਕਲਣਾ ਤੇ ਕੋਈ ਕਮਜ਼ੋਰੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ?
ਨਹੀਂ ਨਹੀਂ ਵੀਰ ਜੀ, ਕਮਜ਼ੋਰੀ ਤਾਂ ਕੀ ਆਉਣੀ ਆ ਜੀ, ਮੇਰੇ ਦੋ ਤਿੰਨ ਮੈਡੀਕਲ ਇਸ਼ੂ ਵੀ ਸੋਲਵ ਹੋਏ ਨੇ ਜੀ ਇਹਦੇ ਨਾਲ, weight ਘਟਣ ਦੇ ਨਾਲ ਨਾਲ।
ਹੂੰ ਜੀ।
ਮੈਨੂੰ ਲੀਵਰ ਦੀ ਬਹੁਤ ਪ੍ਰੋਬਲਮ ਸੀ ਜੀ, ਥਰਡ ਸਟੇਜ ਲੀਵਰ ਸੀ ਜੀ ਮੇਰਾ, ਮੇਰੀ ਉਹ ਵੀ 100% ਰਿਕਵਰੀ ਹੋਈ ਹੈ ਜੀ ਲੀਵਰ ਦੀ।
ਹੂੰ ਹੂੰ
ਅਤੇ ਮੈਂ 4 ਸਾਲ 5 ਸਾਲ ਲਗਾਤਾਰ BP ਦੀ ਟੈਬਲੇਟ ਵੀ ਲਈ ਹੈ ਜੀ, ਅਤੇ ਮੇਰੀ ਹੁਣ ਉਹ ਵੀ 8-9 ਮਹੀਨਿਆਂ ਤੋਂ ਬੰਦ ਹੋ ਚੁੱਕੀ ਆ।
ਹੂੰ ਜੀ।
ਹਾਂਜੀ।
ਬਾਈ ਜੀ ਸ਼ਰਾਬ ਦਾ ਸੇਵਨ ਕਰਦੇ ਸੀ ਜਾਂ ਨਹੀਂ ਕਰਦੇ ਸੀ, ਜਾਂ ਹੁਣ ਕਰਦੇ ਹੋ ਜਾਂ ਨਹੀਂ ਕਰਦੇ? ਇਹ ਵੀ ਇੱਕ ਜਿਹੜੇ ਮੇਲ ਲੋਕ ਹੁੰਦੇ ਉਹਨਾਂ ਨੂੰ ਸੋਚਣਾ ਪੈਂਦਾ, ਇਸ ਗੱਲ ਬਾਰੇ ਪੁੱਛਣਾ ਪੈਂਦਾ।
ਬਾਈ ਜੀ ਕਰਦੇ ਸੀ, ਪਹਿਲਾਂ ਜ਼ਰੂਰ ਕਰਦੇ ਸੀ, ਪਰ ਹੁਣ ਹੋ ਗਏ ਨੇ ਜੀ 8-9 ਮਹੀਨੇ ਬਿਲਕੁਲ ਬੰਦ ਹੈ ਜੀ। ਤੇ
ਮਤਲਬ ਸ਼ਰਾਬ ਵੀ ਛੱਡ ਦਿੱਤੀ ਤੇ ਭਾਰ ਵੀ ਘਟਾ ਲਿਆ।
ਸ਼ਰਾਬ ਵੀ ਛੱਡ ਦਿੱਤੀ ਤੇ ਆਪਣਾ weight ਵੀ ਘਟਾ ਲਿਆ ਤੇ ਸਿਹਤ ਵੀ ਬਣਾ ਲਈ ਜੀ।
ਜਿਮ ਕਿੰਨੇ ਘੰਟੇ ਜਾਂਦੇ ਹੋ ਹਰ ਰੋਜ਼?
ਬਿਲਕੁਲ ਨਹੀਂ ਜਾਂਦੇ ਵੀਰ ਜੀ।
ਜਿਮ ਜਾਂਦੇ ਨਹੀਂ ਤੁਸੀਂ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ ਜਾਂਦੇ ਜੀ।
ਮੈਨੂੰ ਇਹ ਤਾਂ ਇੱਕ ਲਾਈਵ ਐਗਜ਼ਾਮਪਲ ਤੁਸੀਂ ਦੇ ਰਹੇ ਹੋ, ਬੜੀ ਚੈਲੰਜ ਵਾਲੀ ਗੱਲ ਆ। 88 ਕਿਲੋ ਭਾਰ ਘਟਾਉਣਾ, ਜਿਮ ਗਏ ਨਹੀਂ ਹੈਗੇ ਤੇ ਹੁਣ 8 ਮਹੀਨੇ ਹੋ ਗਏ, ਜੇ ਮੰਨ ਲਓ ਛੱਡਦੇ ਆ ਤੇ ਭਾਰ ਦੁਬਾਰਾ ਤੇ ਨਹੀਂ ਵਧੂਗਾ ਇਹਨਾਂ ਦਾ?
ਬਿਲਕੁਲ ਨਹੀਂ ਵਧੇਗਾ ਜੀ। ਨਾਰਮਲ ਸੈਰ ਕਰਨੀ ਹੁੰਦੀ ਆਪਾਂ ਨੇ, ਐਕਸਰਸਾਈਜ਼ ਕੋਈ ਨਹੀਂ ਕਰਵਾਉਂਦੇ ਹੈਗੇ ਆਪਾਂ।
ਜੀ, ਇਹ ਦੱਸ ਰਹੇ ਸੀਗੇ ਵੀ ਲੀਵਰ ਦੀ ਪ੍ਰੋਬਲਮ ਸੀ, ਸਾਹ ਚੜਦਾ ਸੀ, ਇਦਾਂ ਦੀਆਂ ਬਿਮਾਰੀਆਂ ਤੋਂ ਵੀ
ਮੈਡੀਸਨ ਨਹੀਂ ਕਹਿੰਦੇ ਕੋਈ, ਨਿਊਟ੍ਰੀਸ਼ਨ ਆਲਮੋਸਟ ਆਪਣੀ ਬੋਡੀ 'ਚ ਕੋਈ ਵੀ ਕਮੀ ਹੁੰਦੀ, ਨਿਊਟ੍ਰੀਸ਼ਨ ਦੀ ਕਮੀ ਨਾਲ ਹੀ ਹੁੰਦੀ ਆ। ਨਿਊਟ੍ਰੀਸ਼ਨ ਆਪਣੇ ਅੰਦਰ ਗਿਆ ਤਾਂ ਆਪਣੇ ਜਿਹੜੇ ਮੈਡੀਕਲ ਇਸ਼ੂ ਨੇ ਕੁਦਰਤੀ ਆਪਣੇ ਸਹੀ ਹੋ ਜਾਂਦੇ ਨੇ ਜੀ।
ਜੀ, ਇੱਕ ਤੁਸੀਂ ਹੋਰ ਗੱਲ ਕਹਿ ਰਹੇ ਸੀ ਵੀ ਕੱਦ ਲੰਮਾ ਕਰਨਾ ਹੋਏ ਬੱਚੇ ਨੇ, ਜਿਹੜੇ ਬੱਚੇ ਆ ਛੋਟੀ ਉਮਰ ਦੇ 8, 10, 12, 13 ਸਾਲ, ਉਹਨਾਂ ਦਾ ਕੱਦ ਲੰਮਾ ਕਰ ਦਿੰਦੇ ਹੋ, ਉਹ ਕਿਹੜੀ ਵਿਧੀ ਹੁੰਦੀ ਆ?
ਉਹਨਾਂ ਵਾਸਤੇ ਆਪਣੇ ਕੋਲ ਕਿਡਸ ਗਰੋ ਆਉਂਦਾ, ਜਿਵੇਂ ਕੋਈ ਬੱਚਾ ਯੂਰਨ ਪਾਸ ਕਰਦਾ ਬੈੱਡ ਦੇ ਉੱਪਰ, ਉਹਨਾਂ ਵਾਸਤੇ ਵੀ ਪ੍ਰੋਡਕਟ ਨੇ ਆਪਣੇ ਕੋਲੇ, ਜਾਂ ਕੋਈ ਬੱਚਾ ਆਲਸੀ ਆ, ਪੜ੍ਹਾਈ ਦੇ ਵਿੱਚ ਨਹੀਂ ਹੈਗਾ, ਕਮਜ਼ੋਰ ਆ, ਉਹਨਾਂ ਵਾਸਤੇ ਜੀ।
ਸੋ ਕਿਸੇ ਨੂੰ ਸਕਿਨ ਦੀ ਹੋਵੇ, ਕਿਸੇ ਦਾਗ ਧੱਬੇ
ਹਾਂ, ਸਕਿਨ ਵਾਸਤੇ ਵੀ ਪ੍ਰੋਡਕਟ ਨੇ ਆਪਣੇ ਕੋਲ। ਇੰਟਰਨਲ ਜਿਹੜੀ ਆਪਣੀ ਹੁੰਦੀ ਆ ਸਕਿਨ ਦੀ ਕੋਈ ਪ੍ਰੋਬਲਮ ਹੁੰਦੀ ਆ, ਉਹ ਵੀ ਸੋਲਵ ਹੁੰਦੀ ਆ ਜੀ।
ਜੀ ਮੈਡਮ, ਮੈਨੂੰ ਤੁਸੀਂ ਦੱਸੋਗੇ ਵੀ ਤੁਸੀਂ ਕਿੰਨਾ ਚਿਰ ਪਹਿਲਾਂ ਇਹ ਕੋਰਸ ਜੁਆਇਨ ਕੀਤਾ ਸੀ, ਉਦੋਂ ਭਾਰ ਕਿੰਨਾ ਸੀ, ਹੁਣ ਤੁਹਾਡਾ weight ਕਿੰਨਾ?
ਮੈਂ ਲਾਸਟ ਈਅਰ ਕੀਤਾ ਸੀਗਾ ਜੀ। ਪਹਿਲਾਂ ਮੇਰਾ 87 ਕਿਲੋ ਵਜਨ ਸੀ, ਹੁਣ 61 ਕਿਲੋ ਵਜਨ ਆ। ਮਤਲਬ 2.5 ਮਹੀਨਿਆਂ ਦੇ ਵਿੱਚ ਮੈਂ ਆਪਣਾ 26 ਕਿਲੋ weight ਘਟਾਇਆ ਸੀਗਾ ਜੀ। ਮਤਲਬ ਇਹ ਨਹੀਂ ਸੀ ਪਤਾ ਵੀ ਮੋਟਾਪੇ ਦੇ ਕਾਰਨ ਇੰਨੇ ਹੈਲਥ ਇਸ਼ੂ ਸੀਗੇ, ਜਿਵੇਂ ਮਾਈਗ੍ਰੇਨ ਦਾ ਦਰਦ ਹੋ ਗਿਆ, ਸਰਵਾਈਕਲ ਹੋ ਗਿਆ, ਥਾਇਰਾਇਡ ਹੋ ਗਿਆ, ਇਹ ਸਾਰੀਆਂ ਬਹੁਤ ਪ੍ਰੋਬਲਮਾਂ ਸੀਗੀਆਂ ਮੈਨੂੰ। ਬਟ ਹੁਣ ਠੀਕ ਆ, ਪਹਿਲਾਂ ਨਾਲੋਂ ਐਕਟਿਵ ਆ।
ਜਿਮ ਗਏ ਤੁਸੀਂ?
ਨਹੀਂ।
ਯੋਗਾ ਕੀਤਾ ਕੋਈ?
ਨਹੀਂ, ਇੰਨਾ ਟਾਈਮ ਕਿੱਥੇ ਹੁੰਦਾ ਬੱਚਿਆਂ ਦੇ ਵਿੱਚ ਜੀ, ਬੱਚਿਆਂ ਨਾਲ ਵੀ ਕਰਨ ਦਾ, ਘਰ ਦਾ ਵੀ, ਹਾਊਸ ਵਾਈਫ ਹੈਗਾ ਨਾ, ਤੇ ਬਾਹਰ ਨਿਕਲਣ ਦਾ ਟਾਈਮ ਹੀ ਨਹੀਂ ਸੀ ਲੱਗਦਾ ਹੈਗਾ। ਜਸਟ ਇੱਕ ਵਾਕ ਤੇ ਬਸ ਨਿਊਟ੍ਰੀਸ਼ਨ ਤੇ ਡਾਈਟ ਪਲਾਨ ਹੀ ਫੋਲੋ ਕੀਤਾ ਇਹਨਾਂ ਦਾ।
ਮੈਡਮ ਨੇ ਖਾਣਾ ਤਾਂ ਨਹੀਂ ਛੁਡਾਇਆ ਤੁਹਾਨੂੰ?
ਨਹੀਂ, ਬਿਲਕੁਲ ਨਹੀਂ ਜੀ। ਜਿੰਨਾ ਹੀ ਦਿੰਦੇ ਨੇ, 12 ਤਰ੍ਹਾਂ ਦਾ ਮੀਲ ਦਿੰਦੇ ਨੇ, ਉਹਨਾਂ ਤਾਂ ਖਾ ਹੀ ਨਹੀਂ ਸਕਦੇ ਹੈਗੇ ਆਪਾਂ। ਬਸ ਇੱਕ ਇਹਨਾਂ ਨੇ ਵੀ ਇਹ ਆ ਵੀ ਆਪਾਂ ਇੱਕ ਤਰੀਕੇ ਨਾਲ ਮੇਨਟੇਨ ਕਰਕੇ ਖਾਣਾ ਦਾ, ਮਤਲਬ ਪਹਿਲਾਂ ਵੀ ਖਾਂਦੇ ਸੀਗੇ, ਪਹਿਲਾਂ ਕੁਝ ਪਤਾ ਨਹੀਂ ਸੀ, ਨੌਲੇਜ ਨਹੀਂ ਸੀ ਵੀ ਸਾਡੀ ਬਾਡੀ ਨੂੰ ਕਿੰਨੀ ਨੀਡ ਆ ਕਿਸ ਚੀਜ਼ ਦੀ, ਬਟ ਹੁਣ ਸਾਨੂੰ ਪਤਾ ਲੱਗ ਗਿਆ ਤੇ ਖਾਣਾ ਹੁਣ ਤਾਂ ਮੇਰਾ ਨਿਊਟ੍ਰੀਸ਼ਨ ਸਾਲ ਹੋ ਗਿਆ ਛੱਡੇ ਨੂੰ ਜੀ, ਮੇਰਾ weight ਹੁਣ ਇਨਕਰੀਜ਼ ਨਹੀਂ ਹੋਗਾ, ਪਹਿਲਾਂ ਨਾਲੋਂ ਐਕਟਿਵ ਹਾਂ ਜੀ।
ਬਹੁਤ ਸਾਰੀਆਂ ਔਰਤਾਂ ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਹਾਊਸ ਵਾਈਫ ਵੀ ਤੁਹਾਨੂੰ ਦੇਖ ਰਹੀਆਂ ਨਾ, ਭਾਰ ਘਟਾਉਣਾ ਚਾਹੁੰਦੀਆਂ, ਬਹੁਤ ਹੈਵੀ ਵੀ ਹੁੰਦੀਆਂ, ਪਰ ਉਹ ਘਟਾ ਨਹੀਂ ਪਾਉਂਦੀਆਂ ਜਾਂ ਝਿਜਕਿਆ ਥੋੜਾ ਜਿਹਾ ਉਹਨਾਂ ਨੂੰ ਮੋਟੀਵੇਟ ਕਰਦੇ ਹੋ, ਉਹਨਾਂ ਨੂੰ ਦੱਸੋ ਵੀ ਕਿੱਦਾਂ ਇਹ ਸਾਰਾ ਕੁਝ ਹੋ ਸਕਦਾ।
ਇਹ ਹੋ ਸਕਦਾ ਜੀ। ਹੁਣ ਕਈ ਇੱਦਾਂ ਦੇ ਹੁੰਦੇ ਨੇ ਵੀ ਜਿਹੜੇ ਨਹੀਂ ਬਾਹਰ ਨਿਕਲ ਸਕਦੇ ਹੈਗੇ ਜਾਂ ਕਿ ਫੈਮਿਲੀ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੁੰਦਾ ਹੈ ਨਾ, ਉਹਨਾਂ ਕੋਲ ਟਾਈਮ ਨਹੀਂ ਹੁੰਦਾ। ਘਰ ਦੇ ਵਿੱਚ ਆਪਣੇ ਨਾ ਫਰੂਟ ਵਗੈਰਾ ਸਾਰਾ ਕੁਝ ਪਿਆ ਹੁੰਦਾ, ਬਟ ਕਈ ਵਾਰੀ ਫੀਮੇਲ ਉਹਨਾਂ ਵੱਲ ਧਿਆਨ ਹੀ ਨਹੀਂ ਕਰਦੀਆਂ। ਹੁਣ ਜਿਵੇਂ ਅਸੀਂ ਆਪਣਾ ਹੈ ਨਾ ਡਾਈਟ ਫੋਲੋ ਕੀਤੀ ਆ, ਹੁਣ ਸਾਨੂੰ ਸਾਰੀ ਨੌਲੇਜ ਆ, ਉਹੀ ਖਾਣਾ ਖਾਂਦੀ ਆ ਮੈਂ ਹੁਣ ਵੀ, ਹੁਣ ਨਹੀਂ weight ਵੱਧਦਾ ਹੈਗਾ। ਓਵਰ weight ਦੇ ਕਾਰਨ ਹੈਲਥ ਇਸ਼ੂ ਵੱਧ ਜਾਂਦੇ ਨੇ, ਉਹਦੇ ਕਰਕੇ ਸਾਡੀ ਪ੍ਰੋਬਲਮ ਕ੍ਰੀਏਟ ਹੁੰਦੀਆਂ ਨੇ।
ਇਹਦੇ ਇਹੀ ਕਾਰਨ ਹੈ ਜੀ, ਮੋਟਾਪੇ ਦੇ ਕਾਰਨ।
ਜਿਹੜੀਆਂ ਛੋਟੀਆਂ ਮੋਟੀਆਂ ਬਿਮਾਰੀਆਂ ਸੀ ਜਾਂ ਬਾਡੀ ਦਿੱਕਤ ਸੀ, ਹੁਣ ਨਹੀਂ ਹੈਗੀ ਕੋਈ ਵੀ?
ਜਿਵੇਂ ਹਾਂਜੀ, ਬਿਲਕੁਲ ਜੀ, ਹੁਣ ਹੌਲਾ ਹੋ ਗਿਆ, ਮਤਲਬ ਚਲੋ weight loss ਹੋ ਗਿਆ, ਐਕਟਿਵ ਹੋਣੇ ਆ, ਵਰਕ ਵੀ ਵਧੀਆ ਕਰਦੇ ਆ ਅਤੇ ਕੰਪਲੀਮੈਂਟਸ ਵੀ ਵੱਧ ਜਾਂਦੇ ਹਨ, ਖਾਸ ਕਰਕੇ ਫੀਮੇਲ ਲਈ ਤਾਂ।
ਜੀ।
ਅਤੇ ਹੁਣ ਠੀਕ ਹੈ ਜੀ, ਨੋਰਮਲ ਆ।
ਫੋਟੋ ਹੈਗੀ ਤੁਹਾਡੇ ਕੋਲ ਪੁਰਾਣੀ ਜੀ, ਦਿਖਾ ਸਕਦੇ ਹੋ?
ਹਾਂਜੀ।
ਤੇ ਇਹ ਕਿੰਨੀ ਪੁਰਾਣੀ ਫੋਟੋ ਆ ਜੀ, ਇਹ ਵੀ ਦੱਸ ਦਿਓ।
ਇਹ ਸਰ ਲਾਸਟ ਈਅਰ ਪਿੱਕ ਆ, ਦੇਖ ਲਓ, ਤੁਸੀਂ ਦੇਖ ਸਕਦੇ ਹੋ।
ਆ ਤੁਸੀਂ ਚੈੱਕ ਕਰ ਲਓ, weight ਇਹਨਾਂ ਦਾ ਬਹੁਤ ਜ਼ਿਆਦਾ ਸੀ, ਹੁਣ ਇਹਨਾਂ ਦਾ ਭਾਰ ਜਦੋਂ ਕੀਤਾ 20-25 ਕਿਲੋ ਘਟ ਗਿਆ। ਵੱਡੀ ਗੱਲ ਕੀ ਆ, weight ਤਾਂ ਘਟਿਆ ਹੀ ਘਟਿਆ ਹੈਗਾ, ਜਿਹੜੇ ਹੈਲਥ ਇਸ਼ੂ ਆ ਜਾਂ ਜਿਹੜੀਆਂ ਬਿਮਾਰੀਆਂ ਛੋਟੀਆਂ ਮੋਟੀਆਂ ਡਾਕਟਰਾਂ ਕੋਲ ਜਾਂਦੇ ਸੀ, ਉਹ ਵੀ ਛੁਟਕਾਰਾ ਮਿਲ ਗਿਆ ਹੈਗਾ। ਸੋ ਜਿਹੜੀ ਲੇਡੀਜ਼ ਹੈਗੀਆਂ ਖਾਸ ਤੌਰ ਤੇ, ਉਹਨਾਂ ਨੂੰ ਝਿਜਕ ਹੁੰਦੀ ਆ, ਇਸ ਕਰਕੇ ਤੁਸੀਂ ਦਿਲਪ੍ਰੀਤ ਮੈਡਮ ਨੂੰ ਸਿੱਧਾ ਫੋਨ ਕਰ ਸਕਦੇ ਆ। ਤੁਹਾਡੇ ਮਨ 'ਚ ਕੋਈ ਸਵਾਲ ਆ, ਨੰਬਰ ਸਕਰੀਨ ਤੇ ਆ। ਮੈਡਮ, ਤੁਸੀਂ ਵੀ ਮੈਨੂੰ ਦੱਸੋ, ਕਿੰਨੇ ਚਿਰ ਤੋਂ ਤੁਸੀਂ ਜੁਆਇਨ ਕੀਤਾ? ਜਦੋਂ ਤੁਸੀਂ ਇਹ ਕੋਰਸ ਜੁਆਇਨ ਕੀਤਾ, ਤੁਹਾਡੇ ਮਨ 'ਚ ਸੀਗਾ ਵੀ ਹਾਂ ਵਾਕਈ ਮੈਂ ਭਾਰ ਘਟਾ ਲੂੰਗੀ, ਜਾਂ ਸੀਗਾ ਵੀ ਡਾਊਟ ਥੋੜ੍ਹਾ ਜਿਹਾ?
ਮੈਂ ਤਾਂ ਨੈਗੇਟਿਵਿਟੀ ਜ਼ਿਆਦਾ ਸੀਗੀ, ਮੈਨੂੰ ਨਹੀਂ ਲੱਗਦਾ ਸੀ ਵੀ ਮੈਂ weight loss ਕਰ ਸਕਦੀ ਹਾਂ, ਕਿਉਂਕਿ ਪਹਿਲਾਂ ਬਹੁਤ ਘਰੇਲੂ ਆਪਾਂ ਨੁਕਤੇ ਵਰਤਦੇ ਰਹਿੰਦੇ ਹਾਂ, ਬਟ ਨਹੀਂ ਅਸਰ ਕੀਤਾ ਹੈਗਾ। ਇਹੀ ਲੈ ਕੇ ਆਈ ਸੀ, ਪਰ ਇਹਨਾਂ ਨੇ ਇੰਨਾ ਕੁ ਮੋਟੀਵੇਟ ਕੀਤਾ ਕਿ ਜਿਹਦੇ ਨਾਲ ਮੇਰਾ 3 ਮਹੀਨਿਆਂ ਦੇ ਵਿੱਚ 20 ਕਿਲੋ weight loss ਹੋਇਆ ਜੀ। ਮੇਰਾ 90 ਪਲੱਸ ਸੀਗਾ, 90 ਪਲੱਸ weight ਸੀਗਾ, ਹੁਣ ਮੈਂ 20 ਕਿਲੋ ਘਟਾ ਕੇ 70 ਹੈ ਜੀ ਮੇਰਾ।
ਕੋਈ ਦਿੱਕਤ ਸੀਗੀ ਜੀ, ਹੈਲਥ ਇਸ਼ੂ ਸੀ ਕੋਈ?
ਹਾਂਜੀ, weight ਜਦੋਂ ਜ਼ਿਆਦਾ ਹੁੰਦਾ ਪਤਾ ਹੀ ਹੈ ਜੀ, ਜੋੜਾਂ ਦੇ ਦਰਦ ਨੋਰਮਲੀ ਹੈ ਤਾਂ ਇਸ਼ੂ, ਬਾਕੀ ਹੋਰ ਬਥੇਰੇ ਹੁੰਦੇ ਆ ਜੀ, ਪਰ ਇਹਨਾਂ ਨਾਲ ਸਾਰੇ ਸੋਲਵ ਵੀ ਹੋਏ ਆ।
ਜਦੋਂ ਭਾਰ ਘਟਾਉਣਾ ਉਹ ਤਾਂ ਮਨ 'ਚ ਇਹ ਗੱਲ ਹੁੰਦੀ ਆ ਵੀ ਤੁਸੀਂ ਆਪਣਾ ਖਾਣਾ ਛੱਡੋ ਜਾਂ ਤੁਸੀਂ ਜਿਮ 'ਚ ਜਾ ਕੇ ਕਰੋ।
ਹਾਂਜੀ।
ਮੈਡਮ ਕਹਿੰਦੇ ਖਾਣਾ ਛਡਾਉਣਾ ਨਹੀਂ ਹੈਗਾ, ਜਿਮ ਜਾਣ ਦੀ ਲੋੜ ਨਹੀਂ, ਯੋਗਾ ਜਾਣ ਦੀ ਲੋੜ ਨਹੀਂ।
ਹਾਂਜੀ।
ਫਿਰ ਤੁਸੀਂ ਕਿੱਦਾਂ ਰੂਟੀਨ ਸੀਗੀ ਤੁਹਾਡੀ ਰੋਜ਼ ਦੀ?
ਬਸ ਉਹੀ ਆ ਜੀ, ਜਿਹੜਾ ਇਹਨਾਂ ਨੇ ਨਿਊਟ੍ਰੀਸ਼ਨ ਦਿੱਤਾ ਉਹ ਅਤੇ ਬਾਕੀ ਆਪਣੀ ਡਾਈਟ ਪਲਾਨ ਫੋਲੋ ਕੀਤਾ ਵਾ ਜੀ, ਉਹਦੇ ਨਾਲ ਹੀ ਰਿਜ਼ਲਟ ਮਿਲਿਆ ਸਾਨੂੰ।
ਜੀ ਮੈਡਮ, ਤੁਸੀਂ ਵੀ ਦੱਸੋ ਮੈਨੂੰ, ਤੁਸੀਂ ਕਿੰਨਾ ਭਾਰ ਘਟਾਇਆ ਆਪਣਾ,
ਮੈਂ ਵੀਰ ਜੀ 23 ਕਿੱਲੋ ਭਾਰ ਘਟਾਇਆ 3 ਮਹੀਨੇ 'ਚ ਜੀ।
ਕਿੰਨੇ ਟਾਈਮ 'ਚ? ਤੁਸੀਂ ਹਾਊਸ ਵਾਈਫ ਹੋ, ਤੁਸੀਂ ਇਹ ਸਾਰਾ ਜਿਹੜਾ ਡਾਈਟ ਪਲਾਨ ਡੇਲੀ ਲੈਂਦੇ ਹੋ, ਨਾਰਮਲ ਆ ਜੀ, ਈਜ਼ੀ ਹੈ ਘਰ ਦੇ ਵਿੱਚ ਲੈਣਾ?
ਹਾਂਜੀ ਵੀਰ ਜੀ, ਬਹੁਤ ਈਜ਼ੀ ਹੈ। ਇਹਦੇ ਵਿੱਚ ਐਂ ਵੀ ਨਹੀਂ ਵੀ ਆਪਾਂ ਕੁਛ ਬਾਹਰੋਂ ਲਿਆ ਲਿਆ ਬਣਾਉਣਾ ਹੈ ਨਾ, ਆਪਣਾ ਮੋਸਟਲੀ ਜੋ ਆਪਾਂ ਹੋਰ ਫੈਮਿਲੀ ਲਈ ਬਣਾਉਂਦੇ ਹਾਂ ਉਹੀ ਸਾਰਾ ਕੁਛ ਆਪਾਂ ਖਾਣਾ ਹੁੰਦਾ।
ਜੀ।
ਇਸ ਲਈ ਕੁਛ ਐਵੇਂ ਨਹੀਂ ਹੈਗਾ ਵੀ ਆਪਣਾ ਅਲੱਗ ਆਪਾਂ ਡਾਈਟ ਆਈ ਹੈ ਅਲੱਗ ਬਣਾ ਬਣਾ ਖਾਣਾ, ਇਹ ਬਹੁਤ ਈਜ਼ੀ ਹੈ ਫੋਲੋ ਕਰਨਾ ਜੀ।
ਬਾਈ ਜੀ, ਮੈਂ ਤੁਹਾਡੇ ਕੋਲ 1 ਮਿੰਟ ਜ਼ਰੂਰ ਲੈਣਾ ਚਾਹੁੰਦਾ ਇੱਕ ਹੋਰ ਹਨਾ, ਕਿਉਂਕਿ ਮੈਂ ਦੇਖਿਆ ਜਿਹੜਾ 1.5 ਕੁਇੰਟਲ ਭਾਰ ਹੋ ਗਿਆ, 160 ਹੋ ਗਿਆ ਹਨਾ, ਉਹ ਕਦੇ ਸੋਚ ਨਹੀਂ ਸਕਦਾ ਵੀ ਮੇਰਾ 2-4 ਕਿਲੋ ਭਾਰ ਘਟੂਗਾ। ਉਹ ਤਾਂ ਮੰਜੇ ਤੇ ਬੈਠ ਜਾਂਦਾ, ਚੱਲਣਾ ਵੀ ਔਖਾ ਹੁੰਦਾ, ਗੋਡੇ ਵੀ ਦੁਖਣ ਲੱਗ ਪੈਂਦੇ ਆ।
ਸਹੀ ਗੱਲ ਆ ਬਈ।
ਤੁਸੀਂ ਫੈਸਲਾ ਕਿੱਦਾਂ ਕੀਤਾ? ਜਿਹੜੇ ਸਾਡੇ ਨੌਜਵਾਨ ਭਰਾ ਆ ਜਾਂ ਬਜ਼ੁਰਗ ਆ, ਢੇਰੀ ਢਾਹ ਕੇ ਬੈਠੇ ਆ ਵੀ ਹੁਣ ਨਹੀਂ ਕੁਛ ਹੋਣਾ, ਇਹ ਜਿਹੜੇ ਢਿੱਡ ਆ, ਗੋਕਣਾ, ਇਹ ਨਹੀਂ ਘਟਣੀਆਂ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਤਾਂ ਸਾਰਾ ਕੁਝ ਦੇਖਿਆ ਨਾ ਕਰਕੇ।
ਹਾਂਜੀ, ਮੇਰਾ 184 ਕਿਲੋ weight ਸੀ ਤੇ ਮੈਂ ਇਹ ਫੈਸਲਾ ਜੀ ਅੱਕ ਕੇ ਲਿਆ।
ਹੂੰ
ਮੈਨੂੰ ਬਹੁਤ ਜ਼ਿਆਦਾ ਬਿਮਾਰੀਆਂ ਨੇ ਘੇਰ ਲਿਆ ਸੀ ਜੀ ਤੇ ਮੈਂ ਬਿਲਕੁਲ ਬੈੱਡ ਤੇ ਸੀ।
ਹੂੰ
ਤੇ BP ਵਗੈਰਾ ਹੋ ਗਿਆ ਜੀ, ਆਪਣਾ ਲੀਵਰ ਹੋ ਗਿਆ। ਤੇ ਦੇਖੋ ਜੀ, ਵਾਧਾ weight ਬਿਮਾਰੀਆਂ ਦਾ ਘਰ ਹੈ ਤੇ ਇੱਕ ਨਾ ਇੱਕ ਦਿਨ ਸਟੈਪ ਲੈਣਾ ਪੈਂਦਾ ਜੀ। ਕਈ ਲੋਕ ਵਿੱਚ ਕੀ ਕਰਦੇ ਆ ਵੀ ਸਾਡਾ ਇੰਨਾ weight ਆ ਜੀ, ਸੰਗਦੇ ਹੀ ਨਹੀਂ ਆਉਂਦੇ ਹੈਗੇ ਵੀ ਕਿਵੇਂ ਘਟੂਗਾ, ਨਾਮੁਮਕਿਨ ਵਾਲੀ ਗੱਲ ਹੋ ਜਾਂਦੀ ਹੈ ਜੀ। ਤੇ ਮੈਂ ਤੁਹਾਡੇ ਸਾਹਮਣੇ ਰਿਜ਼ਲਟ ਹੈਗਾ ਜੀ 184 ਕਿਲੋ, ਤੇ ਮੈਂ ਵੀ ਇਹ ਫੈਸਲਾ ਲਿਆ ਤੇ 8 ਮਹੀਨਿਆਂ ਦੇ ਵਿੱਚ ਆ ਘੱਟ ਕਰਕੇ ਤੁਹਾਡੇ ਸਾਹਮਣੇ ਖੜਾ ਜੀ।
ਹੂੰ ਜੀ।
ਦੇਖੋ, ਮੈਮ ਤਾਂ ਗਾਰੰਟੀ ਦਿੰਦੇ ਹੀ ਦਿੰਦੇ ਨੇ, ਮੈਂ ਆਪਣੇ ਵੱਲੋਂ ਫੁੱਲ ਗਾਰੰਟੀ ਦਿੰਦਾ ਕਿ ਜੇ ਤੁਸੀਂ ਪ੍ਰੋਪਰ ਡਾਈਟ ਕਰੋਗੇ ਤੇ ਪ੍ਰੋਪਰ weight ਭੇਜੋਗੇ ਸਾਨੂੰ, ਤਾਂ ਤੁਹਾਨੂੰ 3 ਦਿਨ ਦੇ ਵਿੱਚ 100% ਰਿਜ਼ਲਟ ਦੇਵਾਂਗੇ।
ਚਲੋ ਜੀ, ਬਾਈ ਜੀ ਗਰੰਟੀ ਵੀ ਲੈ ਰਹੇ ਆ, ਚੈਲੰਜ ਵੀ ਕਰ, ਸਾਨੂੰ ਮੋਟੀਵੇਟ ਵੀ ਕਰ ਰਹੇ ਆ। ਹੁਣ ਇਹ ਟੈਨਸ਼ਨ ਲੈਣੀ ਬੰਦ ਕਰ ਦਿਓ ਵੀ ਮੇਰਾ ਭਾਰ ਨਹੀਂ ਘਟਣਾ, ਮੇਰੀਆਂ ਬਿਮਾਰੀਆਂ ਨਹੀਂ ਦੂਰ ਹੋਣੀਆਂ। ਸਾਰਾ ਕੁਝ ਹੁੰਦਾ ਜੇ ਤੁਸੀਂ ਕਰਨਾ ਚਾਹੋ। 184 ਤੋਂ 96 ਕਿਲੋ, 88 ਕਿਲੋ ਭਾਰ 8 ਮਹੀਨੇ 'ਚ ਇਹਨੇ ਘਟਾਤਾ। ਬਾਹਰਲੀ ਕੰਟਰੀਆਂ 'ਚ ਬੈਠੇ ਆ ਲੋਕ, ਕੀ ਤੁਹਾਡੇ ਕੋਲ ਉੱਥੇ ਕਸਟਮਰ ਹੈਗੇ ਆ, ਜਾਂ ਜੇ ਉਹਨਾਂ ਨੇ ਕੋਈ ਡਾਈਟ ਪਲਾਨ ਲੈਣਾ, ਉਹ ਵੀ ਤੁਹਾਨੂੰ ਕੰਟੈਕਟ ਕਰ ਸਕਦਾ?
ਹਾਂਜੀ, ਪ੍ਰੋਪਰ ਕਰ ਸਕਦੇ ਨੇ ਜੀ। ਰਿਜ਼ਲਟ ਸਾਡੇ ਬਹੁਤ ਵਧੀਆ ਨੇ ਜਿਹੜੇ ਬਾਹਰ ਵੀ ਕਰਦੇ ਪਏ ਨੇ ਕਸਟਮਰ ਆਪਣੇ।
ਜੀ।
ਹਾਂਜੀ, ਉਹਦੇ ਵਿੱਚ ਕੀ ਹੈ, ਖਾਣਾ ਪੀਣਾ ਜਾਂ ਕੋਈ ਨਾਰਮਲ ਆਪਣਾ ਸੈਟਿੰਗ ਕਰ ਲੈਣਗੇ, ਖਾਣੇ ਪੀਣੇ ਸ਼ਡਿਊਲ ਬਣਾ ਲੈਣਗੇ ਤਾਂ ਰਿਜ਼ਲਟ ਬਹੁਤ ਵਧੀਆ ਹੋਣਗੇ ਜੀ।
ਸੋ ਜਿਹੜੇ ਸਾਡੇ NRI ਭੈਣ ਭਰਾ ਦੇਖਦੇ ਆ, ਤੁਹਾਨੂੰ ਮੇਰੀ ਇੱਕ ਸਲਾਹ ਆ, ਬਾਹਰਲੀ ਜ਼ਿੰਦਗੀ ਬੜੀ ਤੇਜ਼ ਦੌੜਦੀ ਆ, ਤੁਸੀਂ ਪਰੇਸ਼ਾਨ ਹੋ ਜਾਂਦੇ ਜਦੋਂ ਸਰੀਰ ਪੱਖੋਂ ਤੁਸੀਂ ਠੀਕ ਨਹੀਂ ਹੁੰਦੇ। ਇਹ ਇਹਨਾਂ ਦਾ ਕਹਿਣਾ ਆ ਵੀ ਬਹੁਤ ਸਾਰੇ ਇਹਨਾਂ ਦੇ ਕਲਾਇੰਟ ਹੈਗੇ ਆ, ਸਰੀਰ ਵੀ ਠੀਕ ਹੋ ਗਏ, ਪਤਲੇ ਵੀ ਹੋ ਗਏ ਤੇ ਕੰਮ ਵੀ ਜ਼ਿਆਦਾ ਕਰ ਰਹੇ ਆ। ਤੁਸੀਂ ਬਾਹਰ ਬੈਠ ਕੇ ਵੀ ਇਹਨਾਂ ਨੂੰ ਜੁਆਇਨ ਕਰਨਾ ਕਰ ਸਕਦੇ ਆ, ਉੱਥੇ ਵੀ ਸ਼ਿਪਿੰਗ ਕਰ ਦੇਣੀ ਹੈਗੀ ਆ। ਤੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਹੈਗੇ ਆ, ਉਹਨਾਂ ਦਾ ਇੱਥੇ ਆਉਣਾ ਜ਼ਰੂਰੀ ਕਿ ਉਹਨਾਂ ਨੂੰ ਵੀ ਤੁਸੀਂ ਸ਼ਿਪਿੰਗ ਕਰ ਦਿੰਦੇ ਹੋ?
ਹੂੰ ਹੂੰ ਨਹੀਂ, ਜਿਨ੍ਹਾਂ ਨੇ ਵੀ ਆ ਕੇ ਨੇੜੇ ਤੇੜੇ ਹੈਗੇ, ਆ ਕੇ ਵੀ ਲੈ ਕੇ ਜਾ ਸਕਦੇ ਨੇ, ਤਾਂ ਆਪਣੇ ਇੰਡੀਆ ਦੇ ਵਿੱਚ ਸ਼ਿਪਿੰਗ ਬਿਲਕੁਲ ਫਰੀ, ਆ ਕੇ ਵੀ ਲੈ ਕੇ, ਸੌਰੀ, ਔਨਲਾਈਨ ਵੀ ਮੰਗਵਾ ਸਕਦੇ ਆ ਜੀ।
ਅੱਛਾ, ਸ਼ਿਪਿੰਗ ਇੰਡੀਆ ਦੇ ਵਿੱਚ ਫ੍ਰੀ ਹੈਗੀ ਆ।
ਹਾਂਜੀ, ਬਿਲਕੁਲ ਫਰੀ ਹੈ ਜੀ।
ਸੋ ਮੈਮ, ਲਾਸਟ ਦੇ ਵਿੱਚ ਇੱਕ ਗੱਲ ਦੱਸੋ, ਤੁਸੀਂ ਲਿਖ ਕੇ ਲਾਇਆ, ਤੁਸੀਂ ਚੈਲੰਜ ਕਰ ਰਹੇ ਹੋ ਵੀ ਸਾਡੇ ਕੋਲ ਆਓ, ਭਾਰ ਤੁਸੀਂ ਘਟਾਉਣ ਦੀ ਜ਼ਿੰਮੇਵਾਰੀ ਲੈਂਦੇ ਹੋ, 3 ਦਿਨ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਪੈਸੇ ਵਾਪਸ ਕਰ ਦਿਆਂਗੇ, ਉਹ ਥੋੜਾ ਕਲੀਅਰ ਕਰ ਦਿਓ ਜੀ।
ਹਾਂਜੀ। ਹਾਂਜੀ, ਦੇਖੋ, 3 ਦਿਨ ਦੇ ਵਿੱਚ ਪੈਸੇ ਵਾਪਸ ਅਸੀਂ ਤਾਂ ਕਰਾਂਗੇ ਜੇ ਸਾਡੇ ਨਾਲ ਕਲਾਇੰਟ ਸਾਡੇ ਅਕੋਰਡਿੰਗ ਚੱਲੂਗਾ, ਡੇਲੀ weight ਭੇਜੂਗਾ, ਆਪਣਾ ਡਾਈਟ ਚਾਰਟ ਜਿਹੜਾ ਭੇਜਦੇ ਹਾਂ ਪ੍ਰੋਪਰ ਲਊਗਾ, ਫਿਰ 3 ਦਿਨ ਦੀ ਮਨੀ ਬੈਕ ਗਰੰਟੀ ਹੈ ਸਾਡੀ ਜੀ।
ਤੇ ਜੇ ਨਾ ਘਟਿਆ ਤੇ ਤੁਸੀਂ ਪੈਸੇ ਵਾਪਸ ਕਰ ਦਿਓ ਜੇ ਤੁਹਾਡੇ ਅਕੋਰਡਿੰਗ ਕਸਟਮਰ ਚੱਲੇਗਾ
ਫਿਰ 3 ਦਿਨ ਦੇ, ਹਾਂ, 3 ਦਿਨ ਦੇ ਬਾਅਦ ਪੈਸੇ। ਜੀ, ਹਾਂ, ਸਾਡੇ ਅਕੋਰਡਿੰਗ ਚੱਲਣਾ ਪੈਣਾ, ਪਹਿਲੀ ਸ਼ਰਤ ਸਾਡੀ ਇਹ ਹੁੰਦੀ ਹੈ ਜੀ।
ਜੀ। ਸੋ ਹੁਣ ਤੁਸੀਂ ਆਪਣੇ ਮਨ ਤੋਂ ਬੋਝ ਲਾਹ ਦਿਓ ਵੀ ਤੁਸੀਂ ਪਤਲੇ ਨਹੀਂ ਹੋ ਸਕਦੇ। ਹੁਣ ਮਨ ਤੋਂ ਬੋਝ ਲਾਹ ਦਿਓ ਵੀ ਤੁਹਾਡੇ ਬੱਚੇ ਛੋਟੇ ਆ, ਉਹਨਾਂ ਦੇ ਕੱਦ ਨਹੀਂ ਲੰਬੇ ਹੋ ਸਕਦੇ। ਇਹ ਵੀ ਬੋਝ ਲਾਹ ਦਿਓ ਜੇ ਤੁਸੀਂ ਬਾਹਲੇ ਪਤਲੇ ਹੋ, ਤੁਹਾਡਾ ਭਾਰ ਨਹੀਂ ਵੱਧ ਸਕਦਾ। ਸਾਰਾ ਹੀ ਕੁਝ ਹੋ ਸਕਦਾ। ਤੁਸੀਂ ਲੁਧਿਆਣਾ ਸ਼ਹਿਰ ਆਉਣਾ ਹੈਗਾ, Preet Nutrition Club ਜਿਹੜੇ ਗਰੰਟੀ ਲੈ ਰਹੇ ਆ, ਜ਼ਿੰਮੇਵਾਰੀ ਲੈ ਰਹੇ ਆ, ਇੱਥੋਂ ਤੱਕ ਦਾਅਵਾ ਆ ਕੋਈ ਤੁਹਾਨੂੰ ਜਿਮ ਜਾਣ ਦੀ ਲੋੜ ਤਾਂ ਹੈ ਹੀ ਨਹੀਂ, ਪਰ ਜੇ 3 ਦਿਨਾਂ ਦੇ ਵਿੱਚ ਭਾਰ ਨਹੀਂ ਘਟਦਾ, ਇਹਨਾਂ ਦੇ ਅਕੋਰਡਿੰਗ ਤੁਸੀਂ ਚੱਲਦੇ ਹੋ, ਤੁਹਾਨੂੰ ਪੈਸੇ ਤੁਹਾਡੇ ਵਾਪਸ ਕਰ ਦੇਣੇ ਆ। ਇੱਦਾਂ ਦੀ ਗਰੰਟੀ ਪੂਰੀ ਦੁਨੀਆ ਦੇ ਵਿੱਚ ਕਿਸੇ ਨੇ ਤੁਹਾਨੂੰ ਨਾ ਦਿੱਤੀ ਹੋਣੀ ਆ, ਨਾ ਦੇਣੀ ਆ। ਹਜ਼ਾਰਾਂ ਹੀ ਕਲਾਇੰਟ ਇੱਥੇ ਇਹਨਾਂ ਨਾਲ ਜੁੜੇ ਹੋਏ ਆ, ਪੂਰੇ ਵਰਲਡ ਦੇ ਵਿੱਚ ਸਰਵਿਸ ਦੇ ਰਹੇ ਆ। ਤੁਸੀਂ ਵੀ ਨੰਬਰ ਸਾਡੀ ਸਕਰੀਨ ਤੇ ਆ, ਇੱਥੇ ਫੋਨ ਕਰ ਲਓ। ਦੂਜੀ ਗੱਲ ਇਹ ਹੈਗੀ ਆ, ਫੋਨ ਕਰਨ ਦੀ ਬਜਾਏ ਤੁਸੀਂ WhatsApp ਤੇ ਆਪਣੀ ਡਿਟੇਲ ਭੇਜ ਦਿਓ, ਤੁਹਾਡਾ ਨਾਮ ਕੀ ਆ, ਤੁਹਾਡੀ ਹਾਈਟ ਕਿੰਨੀ ਆ, ਤੁਹਾਡਾ weight ਕਿੰਨਾ, ਉਸ ਤੋਂ ਬਾਅਦ ਤੁਸੀਂ ਆਪਣੀ ਗੱਲ ਸ਼ੁਰੂ ਕਰ ਸਕਦੇ ਹੋ। ਆਉਣਾ ਤੁਸੀਂ ਹੈਗਾ ਲੁਧਿਆਣਾ ਸ਼ਹਿਰ, ਐਡਰੈਸ ਸਾਡਾ ਸਾਰਾ ਸਕਰੀਨ ਤੇ ਦੇ ਦਿੱਤਾ ਆ, ਟੈਲੀਫੋਨ ਨੰਬਰ ਅਸੀਂ ਦੇ ਦਿੱਤੇ ਆ, ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh TV, Ludhiana.